ਠੀਕ ਠਾਕ ਹੈ ਬਸ ਪਾਣੀ ਸੇ ਸੇਫ ਆ ਹਾਂ ਸਰ ਠੀਕ ਠਾਕ ਜਿਆਦਾ ਖਿਆਲ ਰੱਖਣਾ ਤੁਹਾਡਾ ਕਿਸਾਨੋ ਕਾ ਵੀ ਆਪਣਾ ਠੀਕ ਹੈ ਨਾ ਪਾਣੀ ਵੱਧਦਾ ਆ ਤਾਂ ਆਪੇ ਬਹੁਤ ਹਾਂ ਸਰ ਪਾਣੀ ਵੱਧ ਗਿਆ ਤੋ ਕਹੀ ਰਿਸਕ ਨਹੀਂ ਲੱਗ ਨਾ ਕਿਸਾਨੋ ਕੋਈ ਰਿਸਕ ਤੋ ਆਪਕੋ ਕੋਈ ਜਰੂਰਤ ਪੜੇ ਤੋ ਹਮ ਆਪਕੇ ਸਾਥ ਠੀਕ ਹੈ ਨਾ ਹਾਂ ਹਮ ਉਸੇ ਦੇ ਕਾਲ ਕਰ ਦਨਾ ਆਪਕੇ ਬਾਸ ਆ ਜਾਂਗੇ ਠੀਕ ਹੈ ਬਟ ਆਪਣਾ ਵੀ ਖਿਆਲ ਰੱਖਣਾ ਤੇ ਕਿਸਾਨੋ ਦਾ ਵੀ ਖਿਆਲ ਰੱਖਣਾ ਠੀਕ ਹੈ ਠੀਕ ਹੈ ਨਾ ਆਹਾਂ ਖਿਆਲ ਰੱਖਣਾ ਓਕੇ ਦਾਵੀਦ ਦਾ ਯਾਦ ਦੇ ਇਸ ਵੇਲੇ ਅਸੀਂ ਸਾਡੇ ਨਾਲ ਕਬਾਲਪੁਰ ਦੇ ਉੱਪਰ ਇੱਕ ਚੱਲੀਗੜ ਚੌਂਕੀ ਆ ਬੀਐਸਐਫ ਦੀ ਪਿਛਲੀ ਵਾਰ ਜਦੋਂ ਪਾਣੀ ਆਇਆ ਸੀ ਤੇਜ਼ ਦੀ ਵਿੱਚ ਤੇ ਸਾਡੀਆਂ ਬੀਐਸਐਫ ਦੀਆਂ ਕਈ ਚੌਂਕੀਆਂ ਜਿਹੜੀਆਂ ਢੁੱਡਗੀਆਂ ਸੀਗੀਆਂ ਇਹ ਵੀ ਬੀਐਸਐਫ ਦੀ ਚੌਂਕੀ ਆ ਉਹ ਦੇਖਣਾ ਇਹ ਕਾਫੀ ਪਾਣੀ ਵਧ ਗਿਆ ਇੱਥੇ ਪਿਛਲੇ ਵੀ ਕਾਹ ਤੇ ਪਾਣੀ ਬਹੁਤ ਪਿੱਛੇ ਸੀਗਾ ਅੱਜ ਪਾਣੀ ਬਿਲਕੁਲ ਨਾਲ ਆ ਕੇ ਲੱਗ ਗਿਆ ਉਹ ਕਟਲਾ ਇੱਥੇ ਮਤਲਬ ਪਾ ਚੌਕ ਸੇ ਬੀਐਸਐਫ ਵੀ ਸਾਡਾ ਡਿਪਾਰਟਮੈਂਟ ਵੀ ਸਾਡਾ ਕਾਫੀ ਖਿਆਲ ਜਿਹੜਾ ਰੱਖਦਾ ਹੈ ਪਰ ਇਸ ਵੇਲੇ ਮਤਲਬ ਆਪਾਂ ਖਤੇ ਦੇ ਅੰਦਰ ਆ ਬਾਕੀ ਉਹ ਦਹਿਸ਼ਤ ਵਾਲਾ ਤੋਂ ਨਹੀਂ ਬਹੁਤ ਬਹੁਤ ਚਿੰਤਾ ਦਾ ਮਾਹੌਲ ਆ ਤੇ ਕੁਝ ਵੀ ਹੋ ਸਕਦਾ ਅਵੀਦ ਜੀ ਕਿੰਨਾ ਪਾਣੀ ਆ ਰਿਹਾ ਹੁਣ ਤਾਂ ਕੋਈ ਹੋਰ ਵੱਧ ਪਾਣੀ ਆਉਣ ਦੀ ਸੰਭਾਵਨਾ ਨਹੀਂ ਨਹੀਂ ਪਾਣੀ ਆਊਗਾ ਸ਼ਾਮ ਨੂੰ ਸ਼ਾਇਦ ਥੋੜਾ ਹੋਰ ਵੱਧ ਆਵੇ ਪਰ ਇਸ ਵੇਲੇ 235000 ਕਿੱਸੇ ਜਿਹੜਾ ਆ ਰਿਹਾ ਹੈ ਕਿਵੇਂ ਤੇ ਪ੍ਰਬੰਧ ਕੀਤੇਗਾ ਜੇ ਪ੍ਰਬੰਧ ਤੇ ਸਾਦੇ ਵੇਖੋ ਜੀ ਬਹੁਤ ਵਧੀਆ ਕੀਤੇ ਸਰਕਾਰ ਨੇ ਪਰ ਬੰਦਾ ਦੀ ਕੋਈ ਗੱਲ ਨਹੀਂ ਪਰ ਕੁਦਰਤ ਦਾ ਜਿਹੜਾ ਆਪਣਾ ਇੱਕ ਨਿਯਮ ਹੈ ਕੁਦਰਤ ਦੇ ਆਪਣਾ ਇੱਕ ਕੀ ਕਿੰਨੇ ਦਾ ਰੰਗ ਹੁੰਦੇ ਆ ਆਪਣੇ ਹਿਸਾਬ ਨਾਲ ਉਹ ਨੁਕਸਾਨ ਕਰ ਦਿੰਦੀ ਆ ਪਰ ਸਰਕਾਰ ਨੇ ਹੱਤਾਂ ਦਾ ਪਦਵੰਦ ਜਿਹੜਾ ਉਹ ਕੀਤਾ ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਕੱਲੇ ਉੱਜ ਬਰੇਜੋਂ ਪੰਜ ਡੇ ਗਿਆ ਸੀ ਇਸ ਵਾਰ ਰਣਜੀਤ ਸਾਗ ਡੈਮ ਤੋਂ ਵੀ ਪਾਣੀ ਛੱਡਿਆ ਗਿਆ ਹਾਂ ਇਹ ਹੀ ਸਾਡੇ ਲਿਖਤ ਵਾਲੀ ਗੱਲ ਆ ਵੀ ਡੈਮ ਚ ਵੀ ਪਾਣੀ ਵਧਿਆ ਤਾਂ ਉੱਥੋਂ ਵੀ ਪਾਣੀ ਛੱਡਿਆ ਗਿਆ ਕਿ ਇੱਕ ਫੁੱਟ ਨਹੀਂ ਵਾ 1 ਮੀਟਰ ਥੋੜੀ ਨਹੀਂ ਵਾ ਆ ਜੋ ਜਾਣਕਾਰੀਆਂ ਆ ਰਹੀਆਂ ਹਾਂਜੀ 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 ਮਤਲਬ ਉੱਥੇ ਵੀ ਖਤਰਨਾਕ ਕੰਮ ਆ ਤੇ ਇੱਥੇ ਵੀ ਖਤਰਨਾਕ ਆਮ ਲੋਕਾਂ ਨੂੰ ਆਮ ਲੋਕਾਂ ਨੂੰ ਪੀ ਲਿਆ ਕਿ ਪਾਣੀ ਦੇ ਲਾਗੇ ਨਾ ਹੋ ਜਾ ਦਰਿਆ ਦੇ ਲਾਗੇ ਨਹੀਂ ਉਹਨਾਂ ਬਸ ਉਹਨਾਂ ਨੂੰ ਮਤਲਬ ਜਿਹੜਾ ਪਾਣੀ ਵੱਧ ਗਿਆ ਬਹੁਤ ਉਹਦੇ ਦੇ ਨਾਲ ਲੱਕੜਾਂ ਜਿਹੜਾ ਖਤਰਨਾਕ ਕੰਮ ਹੈ ਇੱਦਾਂ ਅੱਗੇ ਮਤਲਬ ਜਿਹੜੀਆਂ ਬੀਐਸਐਫ ਦੀਆਂ ਚੌਕੀਆਂ ਅੱਗੇ ਰੁੜ ਗਈਆਂ ਇਦਾਂ ਹੀ ਹਾਂ ਇਧਰੋਂ ਆਪਾਂ ਕੋਈ ਤੇ ਮੇਰੇ ਟੀਸੀਸ ਕਰਦੇ ਰਹੇ ਹਾਂ ਹਾਂ ਟੀਸੀਸ ਕੋਰ ਆਪਣਾ ਕੰਮ ਕਰ ਰਿਹਾ ਹਾਂ ਇਹ ਕੰਮ ਹੈ ਟੀਸੀਸ ਨੂੰ ਚੰਗੀ ਉਹਨੇ ਵੀ ਕਿਹਾ ਕਿ ਪਰ ਇਹਦੇ ਵਿੱਚ ਉਸ ਨੇ ਟੈਕਨੀਕੀਕ ਸਾਰੇ ਬੀਤੇ ਦੇ ਬਾਰੇ ਤੇ ਉਹ ਨਹੀਂ ਸਮਝਾ ਹਮਮ ਵੀ ਉਹ ਤਾਂ ਉਹਨੇ ਦੱਸਿਆ 1750 ਫੁੱਟ ਤੱਕ ਕਹਿੰਦੇ ਉਹ ਜੀ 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 ਸਾਰੇ ਸਾਰੇ ਕਰ ਰਹੇ ਹਾਂ ਹਾਂ ਤੇ ਕਿ ਐਸਨੋ ਇਹਦੇ ਸੇਵਜ ਜਲੂ ਵੀ ਬਹੁਤ ਆਪਾਂ ਕਰ ਰਹੇ ਹਾਂ ਆਪਾਂ ਤੇ ਕੋਈ ਨਹੀਂ ਲਗੇ ਪੁਆਇੰਟ ਆਪਾਂ ਬੈਠ ਜਾਣਾ ਬਟ ਐਸ ਤੋਂ ਰਿਐਕਸ਼ਨ ਟਾਈਮ ਕੀ ਹੋਏਗਾ ਸਰ ਕੋਈ ਧਿਆਨ ਕੋਈ ਤਾਂ